ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਪਹੁੰਚ ਸਕਣ ਜੀ। ਰਿਸ਼ਤੇ ਤੁਹਾਨੂੰ ਐਡ ਦੇ ਵਿੱਚੋਂ ਐਡ ਦੇਖ ਕੇ ਤੁਹਾਨੂੰ ਰਿਸ਼ਤਾ ਨੋਟ ਕਰਨਾ ਪਊਗਾ ਜੀ, ਲਿਖ ਕੇ ਨਹੀਂ ਪਾਏ ਰਿਸ਼ਤੇ। ਜ਼ਿਆਦਾ ਰਿਸ਼ਤੇ ਹੋਣ ਕਰਕੇ ਰਿਸ਼ਤੇ ਤੁਹਾਨੂੰ ਐਡ ਦੇ ਵਿੱਚੋਂ ਇੰਜ ਹੀ ਸੁਣ ਕੇ ਨੋਟ ਕਰਨੇ ਪੈਣਗੇ ਜੀ। ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ, ਕੁੜੀ ਦੀ ਕਾਸਟ ਜੱਟ ਸਿੱਖ ਆ, ਗੋਤ ਹੇਅਰ, ਜਨਮ ਮਿਤੀ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਤਿੰਨ inch, study nursing from India, work in Canada as a health care assistant and administration, status in Canada P R, sibling one elder sister teacher, married, one younger brother married, has his wife also in Canada. Father no more with us, he was in army. Mother housewife. Currently I am living in Surrey. ਕੁੜੀ ਇਸ ਟਾਈਮ ਕੈਨੇਡਾ ਵਿੱਚ ਡਾਕਟਰ ਹੈ, ਵਧੀਆ ਤਨਖਾਹ ਲੈ ਰਹੀ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਸੋਹਣਾ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਆਪਣਾ ਕੈਨੇਡਾ 'ਚ ਘਰ ਹੋਵੇ ਤੇ ਵੈਸ਼ਨੂੰ ਹੋਵੇ, ਜ਼ਮੀਨ ਦਸ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਪਟਿਆਲਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਮਨਿਆਰ, ਡੇਟ ਆਫ ਬਰਥ ਚੌਵੀ ਬਾਰਾਂ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਸਟੱਡੀ ਬੀਕਾਮ ਈਟੀਟੀ। ਪਰਿਵਾਰ 'ਚ ਇੱਕ ਭਰਾ ਕੈਨੇਡਾ ਹੈ। ਕੁੜੀ ਯੂਐਸਏ ਵੀਜ਼ਾ ਦਸ ਈਅਰ, ਜੋਬ ਦੋਹਾ ਕਤਰ ਏਅਰਵੇਜ਼ 'ਚ ਲੜਕੀ ਕਰ ਰਹੀ ਹੈ ਜੀ। ਇਹਦਾ ਵੀਜ਼ਾ ਆਇਆ ਹੈ ਜੀ ਯੂਕੇ ਵੀਜ਼ਾ ਦੋ ਈਅਰ, ਕੈਨੇਡਾ ਦਸ year visa, Australia ਇੱਕ ਈਅਰ ਵੀਜ਼ਾ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ, ਮੁੰਡਾ ਆਸਟ੍ਰੇਲੀਆ ਦਾ ਪੀਆਰ ਹੋਵੇ ਜਾਂ ਫਿਰ ਆਸਟ੍ਰੇਲੀਆ ਦੀ ਫਾਈਲ ਲੱਗੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਜ਼ਿਲ੍ਹਾ ਤਰਨਤਾਰਨ ਜੀ। ਅਗਲਾ ਰਿਸ਼ਤਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ ਗ੍ਰੈਜੂਏਟ, ਲੜਕੀ ਪ੍ਰਾਈਵੇਟ ਟੀਚਰ ਹੈ। ਪਰਿਵਾਰ 'ਚ ਇੱਕ ਭੈਣ ਕੈਨੇਡਾ ਮੈਰਿਡ ਅਤੇ ਦੋ ਭਰਾ ਨੇ ਅਨਮੈਰਿਡ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ। ਮੁੰਡੇ ਨੂੰ ਪੰਜ ਤੋਂ ਛੇ ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਫਿਰ ਗੌਰਮੈਂਟ ਜੋਬ ਤੇ ਹੋਵੇ, ਤੇਰਾਂ ਚੌਦਾਂ ਜਾਂ ਫਿਰ ਤੇਰਾਂ ਤੋਂ ਚੌਦਾਂ ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਬਰਨਾਲਾ, ਕੁੜੀ ਦੀ ਕਾਸਟ ਜੱਟ ਸਿੱਖ, ਜਨਮ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਮੈਡੀਕਲ ਪਲੱਸ ਦੋ, ਆਸਟ੍ਰੇਲੀਆ, ਵਿਜ਼ਿਟਰ ਵੀਜ਼ੇ ਤੇ ਗਈ ਹੋਈ ਹੈ ਜੀ ਕੁੜੀ, ਭਰਾ ਆਸਟ੍ਰੇਲੀਆ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ, ਮੁੰਡਾ ਪੀਆਰ ਹੋਵੇ ਕੈਨੇਡਾ ਦਾ।
ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਚੀਨੇ, ਡੇਟ ਆਫ ਬਰਥ ਦੋ ਹਜ਼ਾਰ ਤਿੰਨ, ਹਾਈਟ ਪੰਜ ਫੁੱਟ ਸੱਤ ਇੰਚ, ਸਟੱਡੀ ਪਲੱਸ ਟੂ ਪਾਸ, ਆਈਲੈਟਸ ਵਿੱਚੋਂ ਸਾਢੇ ਪੰਜ ਪੰਜ ਬੈਂਡ ਆਏ ਹੋਏ ਨੇ। ਪਰਿਵਾਰ 'ਚ ਦਾਦੀ, ਇੱਕ ਭੈਣ ਤੇ ਇੱਕ ਭਰਾ ਹੈ। ਮੁੰਡਾ ਅੰਮ੍ਰਿਤਧਾਰੀ ਹੋਵੇ। ਰਿਸ਼ਤਾ ਚਾਹੀਦਾ ਹੈ ਜੀ ਮੁੰਡੇ ਨੂੰ ਮੁੰਡੇ ਦਾ ਮੁੰਡਾ ਅੰਮ੍ਰਿਤਧਾਰੀ ਹੋਵੇ। ਫਾਦਰ ਸਾਹਿਬ ਐਕਸਪਾਇਰ ਨੇ ਲੜਕੀ ਦੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਦਮਾਲਾ ਸਿਰ ਤੇ ਸਜਾਉਂਦੀ ਹੈ। ਮੁੰਡਾ ਗੁਰਸਿੱਖ ਅੰਮ੍ਰਿਤਧਾਰੀ ਹੋਵੇ, ਜ਼ਮੀਨ ਦੋ ਤੋਂ ਤਿੰਨ ਕਿੱਲਿਆਂ ਤੱਕ ਆਉਂਦੀ ਹੋਵੇ। ਲੜਕੀ ਦੀ ਸਾਰੀ ਫੈਮਿਲੀ ਅੰਮ੍ਰਿਤਧਾਰੀ ਹੈ। ਕੁੜੀ ਘਰ ਦਾ ਸਾਰਾ ਕੰਮਕਾਰ ਨਾਲ ਜਾਣਦੀ ਹੈ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੈ। ਕੁੜੀ ਕੀਰਤਨ ਦਾ ਕੰਮ ਵੀ ਜਾਣਦੀ ਹੈ, ਨਾਲ ਸਿਲਾਈ ਕਢਾਈ ਦਾ ਕੰਮ ਵੀ ਜਾਣਦੀ ਹੈ। ਯੂਕੇ ਅਤੇ ਜਰਮਨ ਦੀ ਫਾਈਲ ਕੁੜੀ ਦੀ ਲੱਗ ਜਾਣੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ। ਮੁੰਡਾ ਆਸਟ੍ਰੇਲੀਆ, ਕੈਨੇਡਾ ਜਾਂ ਫਿਰ ਯੂ ਐਸ ਏ ਤੋਂ ਹੋਵੇ ਤਾਂ ਵਧੀਆ ਗੱਲ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਪੰਜ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ, ਫੈਮਿਲੀ 'ਚ ਮਾਤਾ ਪਿਤਾ, ਭੈਣ ਇੱਕ, ਭਰਾ ਇੱਕ, ਕਾਸਟ ਜਨਰਲ, ਕਾਸਟ ਜਨਰਲ ਵਿੱਚ ਰਿਸ਼ਤਾ ਲੈਣਗੇ ਜੀ ਇਹ। ਕੁੜੀ ਵਧੀਆ ਸੋਹਣੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਅੰਮ੍ਰਿਤਧਾਰੀ ਹੋਵੇ। ਰਿਸ਼ਤਾ ਸਿਰਫ ਲੁਧਿਆਣੇ ਏਰੀਏ ਦੇ ਵਿੱਚੋਂ ਹੀ ਲੈਣਾ ਜੀ ਇਹਨਾਂ ਨੇ। ਪਰਿਵਾਰ ਸਾਰਾ ਵੈਸ਼ਨੂੰ ਹੈ। ਵਧੀਆ ਕੰਮਕਾਰ ਜਾਣਦਾ ਹੋਵੇ ਜੀ ਮੁੰਡਾ, ਵਧੀਆ ਤਨਖਾਹ ਲੈਂਦਾ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸ਼ੇਰਗਿੱਲ, ਹਾਈਟ ਪੰਜ ਫੁੱਟ ਪੰਜ ਇੰਚ ਜੀ, ਡੇਟ ਆਫ ਬਰਥ ਨੌਂ ਅੱਠ ਉੱਨੀ ਸੌ ਤਰਾਨਵੇਂ, ਸਟੱਡੀ ਬੀਐਡ। ਪਰਿਵਾਰ 'ਚ one sister, one brother, unmarried. ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ। ਮੁੰਡਾ ਕੈਨੇਡਾ ਦਾ ਪੀਆਰ ਹੋਵੇ। ਕੁੜੀ ਕੈਨੇਡਾ 'ਚ ਪੀਆਰ ਹੈ। ਕੁੜੀ ਦੇ ਫਾਦਰ ਸਾਹਿਬ ਸਕੂਲ ਬੱਸ ਡਰਾਈਵਰ ਨੇ, ਮਾਤਾ ਜੀ ਹਾਊਸ ਵਾਈਫ ਨੇ। ਇਹ ਕੁੜੀ ਬਹੁਤ ਵਧੀਆ ਸੋਹਣੀ ਸੁਨੱਖੀ ਹੈ ਜੀ। ਰਿਸ਼ਤਾ ਚਾਹੀਦਾ ਹੈ ਜੀ ਮੁੰਡੇ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੋਵੇ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਜਨਰਲ ਸੈਣੀ, ਪੜ੍ਹਾਈ M A music vocal, date of birth ਅਠਾਰਾਂ ਨਵੰਬਰ ਉੱਨੀ ਸੌ ਇਕਾਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ। ਪਰਿਵਾਰ 'ਚ ਮਾਤਾ ਪਿਤਾ, ਭੈਣ ਇੱਕ ਹੈ, ਇੱਕ ਭਰਾ ਹੈ। ਸ਼ੁੱਧ ਸ਼ਾਕਾਹਾਰੀ ਪਰਿਵਾਰ ਹੈ ਜੀ। ਰਿਸ਼ਤਾ ਸਿਰਫ ਲੁਧਿਆਣੇ ਸ਼ਹਿਰ ਤੋਂ ਹੀ ਲੈਣਾ ਜੀ ਇਹਨਾਂ ਨੇ। ਮੁੰਡਾ ਵਧੀਆ ਕੰਮ ਕਾਰ ਜਾਣਦਾ ਹੋਵੇ ਜਾਂ ਫਿਰ ਕੋਈ ਆਪਣਾ ਬਿਜ਼ਨਸ ਹੋਵੇ। ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ। ਪਰਿਵਾਰ 'ਚ ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ ਜੀ ਲੜਕੀ ਵਾਲਿਆਂ ਦਾ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਫਰੀਦਕੋਟ।
ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਇੱਕ ਪੰਜ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਬੀਟੈਕ ਐਮਬੀਏ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਜ਼ਮੀਨ ਵਧੀਆ ਆਉਂਦੀ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵੀ ਸੋਹਣਾ ਸੁਨੱਖਾ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਕਾਲ ਕਰਕੇ ਇਹਨਾਂ ਦਾ ਨੰਬਰ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਦਸ ਗਿਆਰਾਂ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਸੱਤ inch, study B S C medical, M S C food science technology, supply chain management, Canada. ਕੁੜੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਪੀਆਰ ਦੀ ਫਾਈਲ ਲੱਗੀ ਹੋਈ ਹੈ। ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ ਮੁੰਡੇ ਦਾ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਪਰਿਵਾਰ ਵੈਸ਼ਨੂੰ ਹੋਵੇ, ਜ਼ਮੀਨ ਦਸ ਕਿੱਲੇ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਪਰਿਵਾਰ ਸਾਡੇ ਤੋਂ ਇਹਨਾਂ ਦਾ ਨੰਬਰ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਜੱਟ ਕਸ਼ਯਪ ਰਾਜਪੂਤ, ਗੋਤ ਟੋਰ, ਡੇਟ ਆਫ ਬਰਥ ਸਤਾਈ ਦੋ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਪੰਜ inch, study B A pass, height ਪੰਜ ਫੁੱਟ ਪੰਜ ਇੰਚ। ਕੰਮ ਲੜਕੀ ਪੜ੍ਹਾਈ ਪੜ੍ਹਾਈ ਤੋਂ ਬਾਅਦ ਘਰ ਵਿੱਚ ਹੀ ਹੈ ਜੀ, ਘਰੇਲੂ ਕੁੜੀ ਦਾ ਰਿਸ਼ਤਾ ਹੈ ਜੀ ਇਹ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਵਧੀਆ ਕੋਈ ਕੰਮ ਕਾਰ ਜਾਣਦਾ ਹੋਵੇ ਜੀ ਆਪਣਾ, ਜਾਂ ਫਿਰ ਕੋਈ ਆਪਣਾ ਬਿਜ਼ਨਸ ਹੋਵੇ ਜਾਂ ਪ੍ਰਾਈਵੇਟ ਜੋਬ ਕਰਦਾ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ ਚੌਵੀ ਅੱਠ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ B S C M S C fashion designing ਕਰੀ ਹੈ ਜੀ ਲੜਕੀ ਦੀ। ਲੜਕੀ ਪ੍ਰਾਈਵੇਟ ਜੋਬ ਕਰ ਰਹੀ ਹੈ ਯੂਨੀਵਰਸਿਟੀ 'ਚ, ਨਾਲ ਪੜ੍ਹਾਈ ਪੀ ਐਚ ਡੀ ਦੀ ਕਰ ਰਹੀ ਹੈ ਯੂਨੀਵਰਸਿਟੀ 'ਚ। ਲੜਕੀ ਅਸਿਸਟੈਂਟ ਪ੍ਰੋਫੈਸਰ ਲੱਗੀ ਹੋਈ ਹੈ, ਸੈਲਰੀ ਪੰਜਾਹ ਹਜ਼ਾਰ ਰੁਪਏ ਤੋਂ ਉੱਪਰ ਲੈ ਰਹੀ ਹੈ ਜੀ। ਪਰਿਵਾਰ ਛੋਟਾ, ਪਰਿਵਾਰ ਇਹਨਾਂ ਦਾ ਛੋਟਾ ਹੈ ਜੀ। ਭਰਾ ਇੱਕ ਅਨਮੈਰਿਡ ਹੈ, ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ। ਮੁੰਡੇ ਨੂੰ ਜ਼ਮੀਨ ਵੀਹ ਤੋਂ ਤੀਹ ਕਿੱਲੇ ਤੱਕ ਆਉਂਦੀ ਹੋਵੇ। ਜੇ ਮੁੰਡਾ ਸਰਕਾਰੀ ਲੱਗਿਆ ਹੈ ਤਾਂ ਪੰਦਰਾਂ ਤੋਂ ਅਠਾਰਾਂ ਕਿੱਲੇ ਤੱਕ ਵੀ ਜ਼ਮੀਨ ਲੈ ਲੈਣਗੇ ਜੀ ਰਿਸ਼ਤਾ, ਜਾਂ ਫਿਰ ਤੀਹ ਕਿੱਲੇ ਤੱਕ ਆਉਂਦੀ ਹੋਵੇ। ਕੁੜੀ ਆਸਟ੍ਰੇਲੀਆ ਕੁੜੀ ਵਾਲਿਆਂ ਨੇ ਕੁੜੀਆਂ ਵਾਲਿਆਂ ਕੋਲ ਜ਼ਮੀਨ ਵਧੀਆ ਆਉਂਦੀ ਹੈ ਜੀ ਕੁੜੀ ਵਾਲਿਆਂ ਨੂੰ ਜ਼ਮੀਨ, ਇਸ ਲਈ ਬਰਾਬਰ ਦਾ ਪਰਿਵਾਰ ਦਾ ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਪਰਿਵਾਰ ਛੋਟਾ ਹੈ ਜੀ ਕੁੜੀ ਦਾ। ਰਿਸ਼ਤਾ ਫੋਰਨ ਫੋਰਨ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ, ਰਿਸ਼ਤਾ ਕਰ ਦੇਣਗੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਫੋਨ ਕਰਕੇ ਤੁਸੀਂ ਇਹਨਾਂ ਦਾ ਨੰਬਰ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਕੈਥਲ, ਸਟੇਟ ਹਰਿਆਣਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ ਸੰਧੂ, ਡੇਟ ਆਫ ਬਰਥ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ M A, B Ed, double M A, ਦੋ ਸਬਜੈਕਟ 'ਚ ਕਰੀ ਹੋਇਆ ਜੀ। ਪੜ੍ਹਾਈ ਇੰਗਲਿਸ਼ ਤੇ ਪੰਜਾਬੀ 'ਚ ਐਨਟੀਟੀ ਦਾ ਕੋਰਸ ਕਰਿਆ ਹੈ। ਪੀ ਟੈਟ ਪੀ ਟੈਟ ਦਾ ਪੇਪਰ ਕਲੀਅਰ ਹੈ ਜੀ। ਫੈਮਿਲੀ 'ਚ ਦੋ ਭੈਣਾਂ ਤੇ ਦੋ ਭਰਾ ਨੇ ਤੇ ਫਾਦਰ ਸਾਹਿਬ ਨੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡੇ ਨੂੰ ਜ਼ਮੀਨ ਪੰਜ ਤੋਂ ਦਸ ਕਿੱਲੇ ਤੱਕ ਆਉਂਦੀ ਹੋਵੇ। ਜੇਕਰ ਮੁੰਡਾ ਸਰਕਾਰੀ ਜੋਬ ਕਰਦਾ ਹੈ ਤਾਂ ਜਾਂ ਫਿਰ ਐਨ ਆਰ ਆਈ ਹੋਵੇ ਜੀ ਬਾਹਰ ਤੋਂ। ਏਰੀਆ ਹਰਿਆਣਾ ਤੇ ਪਟਿਆਲਾ, ਕੁਰਕਸ਼ੇਤਰ, ਕੈਥਲ, ਕਰਨਾਲ, ਇਹ ਏਰੀਆ ਨੂੰ ਪਹਿਲ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਸਰਸਾ। ਕੁੜੀ ਦੀ ਕਾਸਟ ਰਵਿਦਾਸੀਆ, ਗੋਤ ਜੱਖੂ, ਡੇਟ ਆਫ ਬਰਥ ਬਾਰਾਂ ਨੌਂ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਐਮ ਬੀ ਏ ਮਾਸਟਰ ਡਿਗਰੀ ਕਰੀ ਹੋ- ਕਰੀ ਹੈ ਜੀ। ਛੇ ਬੈਂਡ ਓਵਰਆਲ, ਅਕਾਊਂਟ ਦੀ ਟੈਲੀ ਕਰੀ ਹੋਈ ਹੈ। ਬੇਸਿਕ ਕੰਪਿਊਟਰ ਕੋਰਸ ਕਰਿਆ ਹੋਇਆ ਹੈ ਜੀ। ਫੈਮਿਲੀ 'ਚ ਇੱਕ ਵੱਡੀ ਭੈਣ ਇੰਗਲੈਂਡ, ਇੱਕ ਭਰਾ ਛੋਟਾ ਅਨਮੈਰਿਡ, ਮਾਤਾ ਜੀ house wife, father government job ਤੇ ਨੇ, ਰਿਟਾਇਰ ਨੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ। ਮੁੰਡਾ ਐਨ ਆਰ ਆਈ ਹੋਵੇ ਜਾਂ ਫਿਰ ਸਰਕਾਰੀ ਜੋਬ ਕਰਦਾ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਫੋਨ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਭੰਗੂ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਐਮਏ ਇਕਨੋਮਿਕਸ, ਲੜਕੀ ਅੰਮ੍ਰਿਤਧਾਰੀ ਹੈ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ, ਵੱਡੀ ਭ- ਅਹ ਵੱਡੀ ਭੈਣ ਮੈਰਿਡ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਸਿੱਖ ਸਰਦਾਰ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਪਰਿਵਾਰ 'ਚ ਪਰਿਵਾਰ ਵੈਸ਼ਨੂੰ ਹੋਵੇ। ਰਿਸ਼ਤਾ ਸਿਰਫ ਐਨ ਆਰ ਆਈ ਹੋਵੇ ਜਾਂ ਫਿਰ ਸਰਕਾਰੀ ਜੋਬ ਵਾਲਾ ਹੋਵੇ। ਜ਼ਮੀਨ ਛੇ ਕਿੱਲਿਆਂ ਤੋਂ ਉੱਪਰ ਹੋਵੇ। ਏਰੀਆ ਸੌ ਕਿਲੋਮੀਟਰ ਦੇ ਨੇੜੇ ਤੇੜੇ ਹੋਵੇ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਸੁਨੱਖਾ ਹੋਵੇ। ਜੇ ਇਹ ਪਰਿਵਾਰ ਕਿਸੇ ਨਾਲ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਆਪਣੇ ਉੱਤੇ ਸਕਰੀਨ ਤੇ ਦਿੱਤਾ ਹੋਇਆ ਨੰਬਰ ਆਪਣਾ ਹੈ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਮੋਗਾ। ਕੁੜੀ ਦੀ ਕਾਸਟ ਰਾਮਗੜ੍ਹੀਆ ਸਿੱਖ, ਗੋਤ ਵਿਰਦੀ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਬੋਰਨ ਹੈ। ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ ਮਾਸਟਰ ਡਿਗਰੀ ਦੀ ਪੜ੍ਹਾਈ ਕੈਨੇਡਾ ਜਾ ਕੇ ਕਰੀ ਹੈ ਜੀ। Salary good, company good job. ਪਰਿਵਾਰ 'ਚ ਮਾਤਾ ਪਿਤਾ, ਵੱਡਾ ਭਰਾ ਕੈਨੇਡਾ, ਫਾਦਰ ਸਾਹਿਬ ਸੈਂਟਰ ਗੌਰਮੈਂਟ ਜੋਬ ਕਰਦੇ ਨੇ। ਕੁੜੀ ਕੈਨੇਡਾ ਦੀ ਪੀਆਰ ਹੈ, ਸਿਟੀਜ਼ਨ ਦੀ ਫਾਈਲ ਲੱਗੀ ਹੋਈ ਹੈ ਜੀ।
ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਕੁੜੀ ਦੇ ਬਰਾਬਰ ਦੀ ਪੜ੍ਹਾਈ ਕਰੀ ਹੋਵੇ, ਛੇ ਫੁੱਟ ਤੱਕ ਹਾਈਟ ਹੋਵੇ, ਵੈਲ ਸੈਟਲ ਹੋਵੇ। ਮੁੰਡਾ ਸੋਹਣਾ ਸੁਨੱਖਾ ਚਾਹੀਦਾ ਹੈ ਜੀ। ਖਾਨਦਾਨੀ ਪਰਿਵਾਰ ਚੋਂ ਲੜਕਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਗੁਰਦਾਸਪੁਰ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਤੂਰ, ਡੇਟ ਆਫ ਬਰਥ ਚੌਵੀ ਅਕਤੂਬਰ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ inch, place of birth Batala. ਕੁੜੀ ਕੈਨੇਡਾ ਦੀ ਸਿਟੀਜ਼ਨ ਹੈ। Education post graduation in applied network Canada ਤੋਂ ਅਪਲਾਈਡ ਨੈਟਵਰਕ, ਬੁਨਿਆਦੀ ਢਾਂਚੇ ਅਤੇ ਸਿਸਟਮ ਪ੍ਰਸ਼ਾਸਨ ਵਿੱਚ ਪੋਸਟ ਗ੍ਰੈਜੂਏਸ਼ਨ। ਵਰਤਮਾਨ ਵਿੱਚ ਸੁਧਾਰ ਵਿਭਾਗ ਵਿੱਚ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨਾਲ ਕੰਮ ਕਰ ਰਹੀ ਹੈ ਅਤੇ ਵਰਤਮਾਨ ਵਿੱਚ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਵਿੱਚ ਇੱਕ ਪੁਲਿਸ ਅਫਸਰ ਬਣਨ ਦੀ ਤਿਆਰੀ ਕਰ ਰਹੀ ਹੈ। ਪਰਿਵਾਰ 'ਚ ਮਾਤਾ ਪਿਤਾ ਜੀ ਫੀਲਡ ਅਫਸਰ ਵਜੋਂ ਕੰਮ ਕਰ ਰਹੇ ਨੇ। ਫਾਦਰ ਸਾਹਿਬ ਦੀ ਦੋ ਹਜ਼ਾਰ ਦੋ ਵਿੱਚ ਡੈਥ ਹੋ ਗਈ ਸੀ। ਕੁੜੀ ਦਾ ਭਰਾ ਵੀ ਕੈਨੇਡਾ ਵਿੱਚ ਹੈ ਅਤੇ ਛੋਟਾ ਪੰਜਾਬ ਵਿੱਚ ਹੈ। ਇਸ ਸਮੇਂ ਪੜ੍ਹ ਰਿਹਾ ਹੈ ਜੀ ਛੋਟਾ ਭਰਾ। ਕੁੜੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ, ਉੱਚੀ ਲੰਮੀ ਹੈ। ਕੈਨੇਡਾ ਦੀ ਪੱਕੀ ਵਸਨੀਕ ਹੈ। ਕੁੜੀ ਦਾ divorce ਕੁਝ ਦਿਨਾਂ ਬਾਅਦ ਹੀ ਹੋ ਗਿਆ ਸੀ ਦੋ ਹਜ਼ਾਰ ਸੋਲਾਂ 'ਚ। ਉਸ ਤੋਂ ਬਾਅਦ ਹੁਣ ਕੁੜੀ ਕੈਨੇਡਾ ਆਪਣੇ ਫੈਮਿਲੀ ਕੋਲ ਹੀ ਰਹਿ ਰਹੀ ਹੈ ਜੀ। ਪੁਲਿਸ 'ਚ ਜੋਬ ਸਰਕਾਰੀ ਕਰਦੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ ਨੂੰ। ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਘਰ-ਬਾਰ ਘਰ ਆਪਣਾ ਕੈਨੇਡਾ ਵਿੱਚ ਹੋਵੇ, ਜ਼ਮੀਨ ਦਸ ਤੋਂ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ, ਪਿਛੋਕੜ ਜਾਂ ਫਿਰ ਆਪਣਾ ਬਿਜ਼ਨਸ ਹੋਵੇ। ਰਿਸ਼ਤਾ ਸਿਰਫ ਜਲੰਧਰ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ। ਮੁੰਡਾ ਇੰਡੀਆ ਹੈ ਤਾਂ ਮੁੰਡੇ ਨੂੰ ਜ਼ਮੀਨ ਪੰਦਰਾਂ ਤੋਂ ਵੀਹ ਕਿੱਲੇ ਤੱਕ ਆਉਂਦੀ ਹੋਵੇ। ਪਰਿਵਾਰ ਵਧੀਆ ਖਾਨਦਾਨੀ ਹੈ, ਲੜਕੀ ਵਾਲਿਆਂ ਦਾ ਪਰਿਵਾਰ ਵੀ ਖਾਨਦਾਨੀ ਹੋਵੇ ਜੀ। ਰਿਸ਼ਤਾ ਬਹੁਤ ਵਧੀਆ ਚੰਗੇ ਘਰੋਂ ਹੈ ਜੀ ਕੁੜੀ ਦਾ। ਜੇ ਇਹ ਰਿਸ਼ਤਾ ਕਿਸੇ ਨਾਲ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਇਹ ਜਿੰਨੇ ਵੀ ਰਿਸ਼ਤੇ ਬੋਲੇ ਹੈ ਜੀ, ਤੁਸੀਂ ਆਪਣੇ ਸਕਰੀਨ ਤੇ ਦਿੱਤੇ ਹੋਏ ਨੰਬਰ ਨਾਲ ਤੁਸੀਂ ਕਾਲ ਕਰੋ ਤੇ ਨੰਬਰ ਇਹਨਾਂ ਦਾ ਤੁਸੀਂ ਲੈ ਸਕਦੇ ਹੋ ਜੀ ਕਿਸੇ ਵੀ ਪਰਿਵਾਰ ਦਾ ਜੀ, ਜੇ ਤੁਹਾਡੇ ਬੱਚੇ ਨਾਲ ਇਹ ਰਿਸ਼ਤਾ ਮੇਲ ਖਾਂਦਾ ਹੈ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਕਰਨਾਲ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ ਤੀਹ ਅੱਠ ਉੱਨੀ ਸੌ ਬਾਨਵੇਂ, ਪੜ੍ਹਾਈ master degree in biotechnology from Thapar University, Patiala, India, P H D in neuroscience from U N S W University, Sydney, Australia. ਇੱਕ ਰਿਸੀਵਡ ਮਲਟੀਪਲ ਸਕਾਲਰਸ਼ਿਪ ਅਤੇ ਅਵਾਰਡ। ਭਰਾ ਇੱਕ ਅਨਮੈਰਿਡ ਹੈ। Post doctor double C T O P H D.
in Copenhagen University, Denmark. Brain brain ਦੇ ਸੰਬੰਧ ਵਿੱਚ ਬਿਮਾਰੀਆਂ ਤੇ ਰਿਸਰਚ ਟਿਊਸ਼ਨ ਟਿਊਚਰ ਦੇ ਗੋਲ ਆਪਣਾ ਖੁਦ ਦਾ ਰਿਸਰਚ ਗਰੁੱਪ ਬਣਾਉਂਦੇ ਹਨ। ਮੁੰਡਾ ਜਰਮਨੀ, ਸਵੀਡਨ ਆਦਿ ਕਿਸੇ ਵੀ ਯੂਰਪ ਕੰਟਰੀ ਦਾ ਹੋਵੇ, ਨਸ਼ਾ ਰਹਿਤ ਹੋਵੇ, ਕੇਵਲ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ ਜੀ। ਚੰਗੀ ਨੌਕਰੀ ਵਾਲਾ ਪੱਕਾ ਹੋਵੇ, ਚੰਗੀ ਐਜੂਕੇਸ਼ਨ ਹੋਵੇ, ਦਸਤਾਰਧਾਰੀ ਨੂੰ ਪਹਿਲ। ਇੰਡੀਆ ਵਿੱਚ ਰਹਿੰਦੇ ਮੁੰਡੇ ਨੂੰ ਮੁੰਡੇ ਨਾ ਸੰਪਰਕ ਕਰਨ ਜੀ। ਇੰਡੀਆ ਤੋਂ ਕੋਈ ਵੀ ਰਿਸ਼ਤਾ ਇਸ ਰਿਸ਼ਤੇ ਵਾਸਤੇ ਨਾ ਸੰਪਰਕ ਕਰਨ ਜੀ। ਜੇ ਇਹ ਰਿਸ਼ਤਾ ਕਿਸੇ ਨਾਲ ਮੈਚ ਕਰਦਾ ਹੈ, ਉਹ ਆਪਣੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਰੋਪੜ, ਏਰੀਆ ਖਰੜ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਸੌ ਨੜਿੰਨਵੇਂ, ਹਾਈਟ ਪੰਜ ਫੁੱਟ ਪੰਜ, ਸੌਰੀ, ਹਾਈਟ ਪੰਜ ਫੁੱਟ, ਸਟੱਡੀ ਐਮਏ ਪਾਸ, ਫੈਮਿਲੀ ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ ਹੈ, ਕੰਮਕਾਰ ਘਰੇਲੂ ਜਾਣਦੀ ਹੈ ਜੀ ਲੜਕੀ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਵਧੀਆ ਆਪਦਾ ਕੋਈ ਪ੍ਰਾਈਵੇਟ ਕੰਮ ਕਰਦਾ ਹੋਵੇ ਜਾਂ ਕੋਈ ਪ੍ਰਾਈਵੇਟ ਜੋਬ ਕਰਦਾ ਹੋਵੇ ਜਾਂ ਫਿਰ ਕੋਈ ਬਾਹਰਲੇ ਵੀ ਆਪਣਾ ਕੋਈ ਮਰਜ਼ੀ ਕੰਟਰੀ ਦਾ ਰਿਸ਼ਤਾ ਹੋਵੇ ਜੀ। ਜ਼ਮੀਨ ਮੁੰਡੇ ਨੂੰ ਤਿੰਨ ਤੋਂ ਪੰਜ ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਮੁੰਡਾ ਵਧੀਆ ਹੋਵੇ, ਸੋਹਣਾ ਸੁਨੱਖਾ ਹੋਵੇ ਜੀ। ਕੁੜੀ ਸੋਹਣੀ ਸੁਨੱਖੀ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸੰਪਰਕ ਨੰਬਰ ਲੈ ਸਕਦੇ ਹੋ ਜੀ ਪਰਿਵਾਰ ਦਾ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਮੋਗਾ, ਕੁੜੀ ਦੀ ਕਾਸਟ ਜੱਟ ਸਿੱਖ, ਸੇਖੋਂ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਚਾਰ inch, study plus two medical ਕਰਕੇ ਕੈਨੇਡਾ ਬਰੈਂਪਟਨ ਐਚਐਮ ਦਾ ਕੋਰਸ ਕੀਤਾ ਸੀ ਜੀ ਲੜਕੀ ਨੇ ਜਾ ਕੇ ਦੋ ਹਜ਼ਾਰ ਸਤਾਰਾਂ ਵਿੱਚ। ਦੋ ਹਜ਼ਾਰ ਸਤਾਰਾਂ ਵਿੱਚ ਲੜਕੀ ਕੈਨੇਡਾ ਗਈ ਸੀ। ਪੀਆਰ ਜੀ, ਸੌਫਟਵੇਅਰ ਸੌਫਟਵੇਅਰ ਇੰਜੀਨੀਅਰ ਦਾ ਕੋਰਸ ਕਰ ਰਹੀ ਹੈ ਜੀ ਇਸ ਟਾਈਮ। ਸਟੇਟਸ ਲੜਕੀ ਦਾ ਪੀਆਰ, ਜੋਬ ਸਿਕਿਉਰਿਟੀ ਗਾਰਡ ਨਾਲ ਨਾਲ ਕਰ ਰਹੀ ਹੈ ਜੀ ਲੜਕੀ। ਜ਼ਮੀਨ ਦਸ ਕਿੱਲੇ, ਫਾਦਰ ਸਾਹਿਬ ਫਾਰਮਰ। ਲੜਕੀ ਵਾਲਿਆਂ ਕੋਲ ਦਸ ਕਿੱਲੇ ਜ਼ਮੀਨ ਹੈ ਜੀ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਮਦਰ ਹਾਊਸ ਵਾਈਫ। ਸਿਬਲਿੰਗ ਦੋਹੇ ਭੈਣਾਂ ਭਰਾ- ਅਹ ਦੋਹੇ ਭੈਣ ਤੇ ਭਰਾ ਨੇ ਜੀ, ਭੈਣ ਭਰਾ ਨੇ ਮਤਲਬ ਕਿ ਜੀ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਮੁੰਡੇ ਨੂੰ ਜ਼ਮੀਨ ਪੰਦਰਾਂ ਤੋਂ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਤਾਂ ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਫੋਨ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ ਬਰਾੜ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਚਾਰ inch, education diploma of I C U, ਪੰਜ year experience in I C U, married, ਦੋ ਸਿਸਟਰ ਮੈਰਿਡ, ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ। ਮੁੰਡਾ ਫੌਜੀ ਹੋਵੇ ਜਾਂ ਫਿਰ ਮੁੰਡਾ ਡਾਕਟਰ ਹੋਵੇ, ਜ਼ਮੀਨ ਤਿੰਨ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਰਿਸ਼ਤਾ ਕੁੜੀ ਦਾ ਹੈ ਜੀ। ਕਾਸਟ ਜੱਟ ਸਿੱਖ, ਗੋਤ ਆ ਗੋਤੂਰ, ਡੇਟ ਆਫ ਬਰਥ ਇੱਕੀ ਪੰਜ ਦੋ ਹਜ਼ਾਰ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਐਸਸੀ ਫੈਸ਼ਨ ਡਿਜ਼ਾਈਨਿੰਗ। ਪਰਿਵਾਰ 'ਚ ਭੈਣ ਤੇ ਭਰਾ, ਭਰਾ ਵਿਦੇਸ਼ ਗਿਆ ਹੋਇਆ ਹੈ ਜੀ। ਮਾਤਾ ਪਿਤਾ ਹੈ ਨਹੀਂ ਜੀ ਕੋਲ ਲੜਕੀ ਦੇ। ਮੁੰਡੇ ਨੂੰ ਜ਼ਮੀਨ, ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ। ਮੁੰਡੇ ਨੂੰ ਜ਼ਮੀਨ ਦੋ ਤੋਂ ਤਿੰਨ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਫੌਜੀ ਹੋਵੇ, ਵਧੀਆ ਸੋਹਣਾ ਸੁਨੱਖਾ ਹੋਵੇ। ਰਿਸ਼ਤਾ ਨੇੜੇ ਤੋਂ ਹੀ ਲੈਣਗੇ ਜੀ ਇਹ। ਫਾਦਰ ਸਾਹਿਬ ਕੁੜੀ ਦੇ ਖੇਤੀਬਾੜੀ ਕਰਦੇ ਨੇ। ਤੇ ਜੇ ਇਹ ਰਿਸ਼ਤਾ ਕਿਸੇ ਨਾਲ ਪਰਿਵਾਰ ਨਾਲ ਮੈਚ ਹੁੰਦਾ ਹੈ ਜੀ, ਉਹ ਆਪਣੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਫੋਨ ਕਰਕੇ ਇਹਨਾਂ ਦਾ ਸੰਪਰਕ ਨੰਬਰ ਤੁਸੀਂ ਲੈ ਸਕਦੇ ਹੋ ਜੀ। ਧੰਨਵਾਦ ਜੀ।